ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ।
ਉਹਦੇ ਤੇ ਕੋਈ ਮੁਕੱਦਮਾ ਦਰਜ ਨਹੀਂ। ਅਸੀਂ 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 ਪਾਗਲ ਆ। ਉਹਦੇ ਉਹ ਬੰਦੇ ਨੂੰ ਕੋਈ ਮੁਕੱਦਮਾ ਦਰਜ ਹੈਗੇ ਆ।
ਗੱਡੀ ਖੋਲ। ਹਾਂ, ਦੱਸੋ ਦੱਸੋ
ਉਹ ਬੰਦੇ ਤੇ ਕੋਈ ਮੁਕੱਦਮਾ ਦਰਜ ਨਹੀਂ, ਉਹਨੇ ਸ਼ਰੇਆਮ ਬੇਅਦਬੀ ਕੀਤੀ, ਉਹਦੇ ਤੇ ਕੋਈ ਮੁਕੱਦਮਾ ਦਰਜ ਨਹੀਂ ਹੈ। ਅਸੀਂ ਅਸੀਂ ਦੋ ਮਿੰਟਾਂ 'ਚ ਫੜ ਗਏ ਹੈਂ। ਇਹ ਬੰਦਾ, ਉਸ ਬੰਦੇ ਤੇ ਕੋਈ ਮੁਕੱਦਮਾ ਦਰਜ ਨਹੀਂ।
ਤਾਂ ਕਿਤੇ ਨਾ ਕਿਤੇ
ਕਰੋ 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 ਲਾਲਾ ਜੀ।
ਯਾਰ, ਮੈਨੂੰ ਕਿਹੜੇ ਜਾਣਦੇ ਨਹੀਂ ਸਾਹਿਬ, ਉਹ ਮੈਨੂੰ ਕਿਹੜਾ ਸਾਹਿਬ ਜਾਣਦੇ ਨਹੀਂ।
ਗੱਡੀ ਨਹੀਂ ਜਾਣ ਦੇਣੀ ਫਿਰ।
ਇਹ ਜਸਵੀਰ ਤੇ ਪਰਚਾ ਦਰਜ ਕਰੋ, ਇਹ ਜਸਵੀਰ ਤੇ ਪਰਚਾ ਦਰਜ ਕਰੋ। ਇਹ ਗੱਡੀ ਨਹੀਂ ਜਾਣ ਦੇਣੀ, ਇਹ ਗੱਡੀ ਨਹੀਂ ਜਾਣ ਦੇਣੀ।
ਸਮਾਜ ਨੇ ਧੱਕਾ
ਲਾਠੀ ਚਾਰਜ ਹੋਏ ਨਾ।
ਪਰਾਂ ਪਰਾਂ।
ਵਾਲਮੀਕ ਆਸ਼ਰਮ ਦੇ ਕੀਤਾ ਗਿਆ ਸੀ ਪੋਸਟਰ ਉੱਤੇ ਵਿਰੋਧ ਕਰਦੇ ਅੱਜ ਰੋਸ ਮਾਰਚ ਕੀਤਾ ਗਿਆ, ਜਿੱਥੇ ਪੋਸਟਰ ਪਾੜਿਆ ਗਿਆ ਸੀ ਐਮਐਲਏ ਦਾ, ਤੇ ਉੱਥੇ ਅੱਜ
ਵੱਡੀਆਂ ਤਸਵੀਰਾਂ ਇਸ ਵਕਤ ਸਾਂਝੀਆਂ ਕਰ ਰਹੇ ਹਾਂ, ਜਿੱਥੇ ਵਾਲਮੀਕੀ ਭਾਈਚਾਰੇ ਦੇ ਵੱਲੋਂ ਜਿਹੜਾ
ਕਮਾਂਡੋ ਨੂੰ ਫੇਲ ਕਰਤਾ ਇਹਨਾਂ ਨੇ।
ਉਹ ਬੰਦਾ ਉਧਰੋਂ ਲੈ ਜਾਣਾ।
ਪੱਥਰ ਸੁੱਟਾ ਲੈ ਜਾਣਾ।
ਆਜੋ ਆਜੋ। ਓਏ ਨਹੀਂ ਹੁਣ ਧਰਨਾ ਚੁਕਾਉਣਾ, ਬੰਦ ਕਰੋ ਸ਼ਹਿਰ ਸਾਰਾ, ਬੰਦ ਕਰੋ ਥੋੜਾ ਇਹਨਾਂ ਦੀ। ਉਹ ਮੰਦਰਾਂ ਦੇ ਸਾਡੇ ਝਾੜੂਆਂ ਦੇ ਨਿਸ਼ਾਨ ਲਾਉਣ
ਹੈ। ਅਸੀਂ ਭੰਡਾਰੀ ਕੋਲ ਜਾਮ ਕਰਦੇ ਆ,
ਹੁਣ ਨਹੀਂ ਆਪਾਂ ਧਰਨਾ ਚੁੱਕਣਾ ਕਿਸੇ ਨੇ। ਓਏ ਬੰਦ ਕਰੋ। ਪਹਿਲਾਂ ਜਸਬੀਰ ਤੇ ਔਰ ਆਹ ਚਾਰਾਂ ਬੰਦਿਆਂ ਤੇ ਪਰਚਾ ਹੋਣਾ ਚਾਹੀਦਾ। ਉਸ ਤੋਂ ਬਾਅਦ ਜਿਹੜਾ ਮੁੰਡੇ ਨੇ ਇਹ ਪੋਸਟਰ ਕਾਰਵਾਈ ਕਰਾਓ।
ਵਾਲਮੀਕ ਤੀਰਥ ਤੇ ਜਿੰਨਾ ਵਾਲਮੀਕ
ਪਹਿਲੇ ਆਹ ਕਾਰਵਾਈ ਕੀਤੀ ਜਾਵੇ।
ਮੇਰੀ ਵਾਲਮੀਕ ਸਮਾਜ ਆ, ਇਹ ਚੁੱਪ ਨਹੀਂ ਪਊਗਾ, ਇਹ ਚੁੱਪ ਨਹੀਂ ਪਊਗਾ। ਯੋ ਬੋਲੇ ਸੋ ਨਿਰਭੈ।
ਅਸੀਂ ਤਿੰਨ ਚਾਰ ਦਿਨ ਤੋਂ ਰੋ ਰਹੇ ਹਾਂ ਕਿ ਇਸ ਬੰਦਿਆਂ ਦੇ ਉੱਤੇ ਪਰਚਾ ਕਰ ਦੋ, ਮਗਰ ਸਾਨੂੰ ਧਰਨੇ ਤੇ ਆਉਣਾ ਪੈ ਰਿਹਾ। ਤੇ ਜਿਹੜਾ ਹੁਣੇ ਹੀ ਇੱਕ ਮਿੰਟ ਪਹਿਲਾਂ ਪੋਸਟਰ ਪਾਟਾ ਵਾ, ਉੱਤੇ ਦੇਖੋ ਸਾਡਾ ਬੰਦਾ ਚੁੱਕਣ ਲਈ ਤਿਆਰ ਹੋ ਗਏ। ਇਹ ਪ੍ਰਸ਼ਾਸਨ ਔਰ ਸ਼ਾਸਨ ਮਿਲ ਕੇ ਸਾਡੇ ਵਾਲਮੀਕੀ ਭਾਈਚਾਰੇ ਨੂੰ ਦਬਾਉਣਾ ਚਾਹੁੰਦੇ ਆ।
ਜੈ ਭੀਮ, ਜੈ ਭਾਰਤ। ਮੈਂ ਕੁਮਾਰ ਦਰਸ਼ਨ, ਚੇਅਰਮੈਨ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਤੋਂ। ਤੋਂ ਅੱਜ ਸਾਰੇ ਹੀ ਸੰਗਠਨ ਜਿੰਨੇ ਵੀ ਵਾਲਮੀਕੀ ਸਮਾਜ ਦੇ ਨੇ, ਸੰਤ, ਰਾਜਨੀਤਿਕ ਔਰ ਧਾਰਮਿਕ ਸੰਗਠਨ ਜਿਹੜੇ ਨੇ, ਕਿਉਂਕਿ ਇਹ ਸਰਕਾਰ ਆਪ ਹੀ ਬਿੱਲ ਪਾਸ ਕਰਦੀ ਆ ਤੇ ਆਪ ਹੀ ਉਹਦੀ ਜਿਹੜੀ ਆ ਉਲੰਘਣਾ ਕਰਦੀ ਹੈ। ਕਿਉਂਕਿ ਆ ਥੋੜ੍ਹੇ ਦਿਨ ਪਹਿਲਾਂ ਵਿਧਾਨ ਸਭਾ ਦੇ ਵਿੱਚ ਇੱਕ ਬਿੱਲ ਪਾਸ ਹੋਇਆ ਕਿ ਜਿਹੜਾ ਮਰਿਆਦਾ ਭੰਗ ਕਰੇਗਾ, ਭਾਵੇਂ ਕਿਸੇ ਵੀ ਧਰਮ ਦੀ ਹੋਵੇ, ਭਾਵੇਂ ਕਿਸੇ ਵੀ ਗ੍ਰੰਥ ਦੀ ਹੋਵੇ, ਰਮਾਇਣ ਦੀ ਹੋਵੇ, ਗੀਤਾ ਦੀ ਹੋਵੇ, ਕੁਰਾਨ ਦੀ ਹੋਵੇ, ਜਿਹਦੀ ਬੇਅਦਬੀ ਕਰੇਗਾ ਉਹਦੇ ਤੇ ਪਰਚਾ ਦਰਜ ਕੀਤਾ ਜਾਏਗਾ। ਸੋ ਇੱਕ ਤਾਜੀ ਮਿਸਾਲ ਜਸਬੀਰ ਸਿੰਘ ਸੰਧੂ ਜਿਹੜਾ ਸਾਡੇ ਸਮਾਜ ਚੋਂ ਐਮਐਲਏ, ਜੇ ਵਾੜੀ ਖੇਤ ਨੂੰ ਖਾਣ ਲੱਗ ਪਈ ਤੇ ਗਾਂਹ ਕੀ ਹੋਏਗਾ? ਜਸਬੀਰ ਸਿੰਘ ਸੰਧੂ ਪ੍ਰਮਾਤਮਾ ਵਾਲਮੀਕੀ ਮਹਾਰਾਜ ਦੇ ਤੀਰਥ ਤੇ ਝਾੜੂ ਦਾ ਨਿਸ਼ਾਨ ਲਾ ਕੇ ਉਹਦੀ ਬੇਅਦਬੀ ਕੀਤੀ ਹੈ। ਆ
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਇੱਕ ਬੜੀ ਦੁੱਖ ਭਰੀ ਗੱਲ ਹੈ, ਪੰਜਾਬ ਸਰਕਾਰ ਨੇ ਇੱਕ ਮਤਾ ਪਾਸ ਕੀਤਾ ਕਿ ਜੋ ਬੇਅਦਬੀ ਕਰੇਗਾ ਉਹਦੇ ਉੱਤੇ ਇਮੀਡੀਏਟਲੀ ਪਰਚਾ ਦਰਜ ਕੀਤਾ ਜਾਵੇਗਾ। ਹਲੇ ਚੰਦ ਹੀ ਦਿਨ ਹੋਏ।